ਬਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਬਈ ਬਿਜਲੀ ਦਫ਼ਤਰ ਆਏ ਆ, ਇੱਥੇ ਇਹਨਾਂ ਨੇ ਨਾ ਡੇਢ ਲੱਖ ਰੁਪਈਆ ਬਣਾ ਲਿਆ ਬਿੱਲ। ਮੀਟਰ ਲਾ ਕੇ ਲਿਆਏ ਆ ਤੇ ਅਸੀਂ ਘਰੇ ਹੈ ਨਹੀਂ ਸੀਗੇ, ਗਏ ਹੋਏ ਸੀ ਕਿਤੇ। ਤੇ ਡੇਢ ਲੱਖ ਰੁਪਈਆ ਪਤਾ ਨਹੀਂ ਕਾਹਦਾ ਬਣਾ ਲਿਆ, ਸੜੇ ਮੀਟਰ ਦਾ ਹੀ। ਮੀਟਰ ਸੜ ਗਿਆ ਸੀ, ਅੱਠਾਂ ਮਹੀਨਿਆਂ ਬਾਅਦ ਮੀਟਰ ਲਾਇਆ ਤੇ ਸੜੇ ਮੀਟਰ ਦੇ ਬਿੱਲ ਬਣਾਈ ਗਏ। ਤੇ ਜਦੋਂ ਨਵਾਂ ਲਾਇਆ ਉਹਨੂੰ ਹੋ ਗਏ ਸੀ, ਬਦਲ ਕੇ ਜਿਹੜਾ ਲਾਇਆ ਦੋ ਕੁ ਮਹੀਨੇ ਹੋਏ ਸੀ ਉਹਨੂੰ ਲਾਏ ਨੂੰ, ਉਹਦਾ ਬਿੱਲ ਤਾਂ ਹਜੇ ਤੱਕ ਆਇਆ ਨਹੀਂ ਸੀਗਾ। ਪਿਛਲਾ ਹੀ ਡੇਢ ਲੱਖ ਰੁਪਈਆ ਬਿੱਲ ਬਣਾ ਤਾ, ਮੀਟਰ ਲਾ ਕੇ ਲਿਆਏ। ਹੁਣ ਬਿਜਲੀ ਦਫ਼ਤਰ ਆਏ ਆ, ਹੁਣ ਦੇਖਦੇ ਹਾਂ ਕੀ ਕਹਿੰਦੇ ਆ। ਆਹ ਵਾ ਬਿਜਲੀ ਦਫ਼ਤਰ। ਭਗਵੰਤ ਮਾਨ ਦਾ ਤਾਂ ਬੇੜਾ ਹੀ ਗਰਕਿਆ ਪਿਆ ਭੈਣ ਚੋਦ। ਇੱਦੂ ਅਕਾਲੀ ਕਾਂਗਰਸ ਸਹੀ ਸੀਗੀ, ਇਹਨੇ ਤਾਂ ਜਮਾਂ ਹੀ ਭੱਠਾ ਬਿਠਾ ਤਾ। ਪਰ ਵੋਟ ਆਪਾਂ ਭਗਵੰਤ ਮਾਨ ਨੂੰ ਨਹੀਂ ਪਾਈ ਸੀ, ਆਪਾਂ ਪਾਈ ਸੀ ਅਕਾਲੀਆਂ ਨੂੰ। ਸ਼ੁਰੂ ਤੋਂ ਆਪਾਂ ਅਕਾਲੀਆਂ ਨੂੰ ਪਾਉਂਦੇ ਹਾਂ। ਇਹਨਾਂ ਨੇ ਤਾਂ ਬੇੜਾ ਹੀ ਗਰਕ ਕਰਤਾ ਭਗਵੰਤ ਮਾਨ ਨੇ, ਗਾਂਹ ਤੋਂ ਨਹੀਂ ਬਣਦਾ ਇਹ ਹੁਣ। ਇੱਕ ਵਿਚਾਰਿਆਂ ਦੇ ਇੱਕ ਬਲਬ ਸੀਗਾ ਤੇ ਇੱਕ ਅੱਧਾ ਪੱਖਾ ਹੋਊਗਾ, ਉਹਨਾਂ ਨੂੰ ਆਇਆ ਪਝੱਤਰ ਹਜ਼ਾਰ ਰੁਪਈਆ ਦੱਸ। ਉਹ ਵਿਚਾਰੇ ਮਿਹਨਤ ਕਰਨ ਵਾਲੇ, ਇਕੱਲੀ ਜਨਾਨੀ ਆ, ਉਹਨੂੰ ਇੰਨਾ ਬਿੱਲ ਆ ਗਿਆ ਦੱਸ।